ਕਿ ਸਾਰਾ ਕੀ ਹੋਇਆ ਵਾਕਿਆ? ਤੁਸੀਂ ਇੱਥੇ ਰੋਕਿਆ ਵੀ ਸੀ ਉਹਨਾਂ ਨੂੰ।
ਇੱਥੇ ਉਹ ਕਿ ਉਹਨਾਂ ਨੇ ਬੁੜੀਆਂ ਦੇ ਵਿੱਚ ਮੋਟਰਸਾਈਕਲ ਮਾਰਿਆ, ਭੱਜ ਕੇ ਸ਼ੇਰੂ ਨੇ ਫੜਿਆ। ਜਦੋਂ ਉਹਨੇ ਪੁਲਿਸ ਪਿਸਤੌਲ ਚਲਾਤਾ, ਸ਼ੇਰੂ ਪਰਾਂ ਹੋ ਗਿਆ ਵੀ ਮੇਰੇ ਵੱਜੇ ਨਾ ਕਿਤੇ। ਉਦੋਂ ਬਾਅਦ ਮੈਂ ਫੜਿਆ, ਪਰ ਮੈਂ ਸਿੱਟ ਲਿਆ ਸੀ ਉਹ ਬੰਦਾ। ਪੁਲਿਸ ਨੂੰ ਹੱਥ ਹੀ ਪਾਈ, ਮੈਂ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਖੋਹਿਆ ਗਿਆ। ਉਹਦੇ ਕੋਲ ਤਕੜਾ ਸੀ, ਕਿਉਂਕਿ ਮੈਂ ਥੋੜ੍ਹਾ ਜਿਹਾ ਹੁਣ ਅੱਗੇ ਨਾਲੋਂ ਨਰਮ ਸੀਗਾ, ਪਹਿਲਾਂ ਵਰਗਾ ਮੇਰਾ ਸਰੀਰ ਨਹੀਂ ਸੀਗਾ। ਇਸ ਕਰਕੇ ਜਦੋਂ ਮੈਨੂੰ ਕਿਸੇ ਨੇ ਕਹਿਤਾ ਕਿ ਉਹਨਾਂ ਨੇ ਮੇਰੇ ਹੱਥ 'ਚ ਚਲਾਤਾ ਸੀ ਉਹਨੇ, ਪਰ ਮੇਰੇ ਵੱਜ ਵੀ ਸਕਦਾ ਸੀ, ਪਰ ਉਹਦਾ ਮੈਂ ਫੜਿਆ ਹੋਇਆ ਸੀ ਹੱਥਾਂ ਨੇ ਕੱਟ ਕੇ।
ਤੇ ਮੋਟਰਸਾਈਕਲ ਸਿੱਟ ਕੇ ਫੇਰ ਭੱਜੇ ਨੇ ਉਹ?
ਹਾਂ, ਮੋਟਰਸਾਈਕਲ ਸਟਾਇਆ ਹੈ, ਮੋਟਰਸਾਈਕਲ ਸਟਾਇਆ, ਫੜਿਆ, ਮੋਟਰਸਾਈਕਲ ਤੋਂ ਲਾਹਿਆ ਮੈਂ ਉਹ।
ਅੱਛਾ ਜੀ, ਠੀਕ ਹੈ ਜੀ।
ਮੋਟਰਸਾਈਕਲ ਤੋਂ ਲਾਹ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚੱਲਦਾ ਤੇ ਮੈਨੂੰ ਕਹਿੰਦਾ ਪਰੇ ਹੋ ਜਾ ਬਾਬਾ, ਪਰੇ ਹੋ ਜਾ। ਮੈਂ ਪਾਸੇ ਹੋ ਗਿਆ। ਫਿਰ ਮੈਂ ਝੂਠ ਮਾਰਿਆ ਨਹੀਂ, ਮੈਂ ਛੱਡਦਾ ਨਹੀਂ ਸੀ, ਕਰ ਮਗਰ ਮੇਰੇ ਕੋਈ ਲੱਗਾ ਨਹੀਂ। ਇਸ ਕਰਕੇ ਮੈਂ ਫੜਿਆ ਉਹਨੂੰ, ਪਿਸਤੌਲ ਚਲਾਇਆ, ਮੇਰੇ ਹੱਥ 'ਚ ਹੀ ਲਾਇਆ ਉਹਨੇ, ਤੇ ਇਸ ਕਰਕੇ ਫਿਰ ਉਹ ਭੱਜ ਗਏ।
ਠੀਕ ਹੈ, ਠੀਕ ਹੈ ਜੀ।
ਮੂੰਹ ਸਿਰ ਬੰਨੇ ਹੋਏ ਸੀ ਉਹਨਾਂ ਦੇ, ਪਛਾਣ ਨਹੀਂ ਆਈ ਬੰਦੇ ਦੀ।